ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਇੱਕ ਬੈੜ ਦਿਖਾਵਾਂਗੇ, ਦੋ ਦਿਖਾਵਾਂਗੇ ਝੋਟੀਆਂ, ਤਿੰਨ ਨਗ ਸੇਲ ਆ ਡੜੇ ਵੀਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਿਆਨ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਆਪਣਾ ਜੀ।
94654 33210।
94654 33210।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਪਲੂਣ ਕੱਟੀ ਦੇਖੀ ਜਾਂਦੇ ਹਾਂ ਹਨਾ।
ਹਾਂਜੀ ਬਾਈ।
ਦੰਦੋਂ ਕਿਵੇਂ ਦੇਖੇ ਕਿ ਨਹੀਂ ਦੇਖੇ?
ਬਾਈ ਦੰਦ ਤਾਂ ਨਹੀਂ ਦੇਖੇ, ਬਸ ਦੂਜੀ ਹੋਊ, ਬਸ ਵੱਧ ਤੋਂ ਵੱਧ ਚੌਗੀ ਹੋਊ।
ਠੀਕ ਹੈ, ਲਗਭਗ ਉਮਰ 3 ਸਾਲ ਦੇ ਆਸ-ਪਾਸ ਜੇ ਹੈਗੀ ਹੈ।
ਹਾਂ ਹਾਂ, 3 ਸਾਲ ਤੋਂ ਉੱਪਰ।
ਠੀਕ ਹੈ, ਕੈ ਕੁ ਦਿਨ ਕੱਢਦੀ ਹੈ ਜੀ?
ਹਾਂ, ਇਹਦਾ ਹਜੇ ਇੱਕ ਹਫ਼ਤਾ ਬਾਕੀ ਹੈ ਬਾਈ,
ਇੱਕ ਹਫ਼ਤਾ ਸੂਣ ਚ ਬਾਕੀ ਆ। ਤੇ ਲੇਵੇ ਲੂ ਵਾਲੇ ਪਾਸੇ ਦੇਖੀਏ ਸਾਫ਼ ਵੀ ਹੈ ਜਮਾ ਹਨਾ।
ਉੱਪਰ ਵੀ ਹੈ। ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਅੰਦਾਜ਼ਾ ਜੇ ਆਪਾਂ ਨੂੰ ਬਾਡੀ ਬਣਤਰ ਦੇਖ ਕੇ ਦੁੱਧ ਪਾ ਦੂਗੀ ਇਹ?
ਦੁੱਧ ਬਾਈ 11-12 ਕਿਲੋ ਤਾਂ ਪਾਈ ਦਊ।
ਕਹਿੰਦਾ ਭਾਵ 10 ਕਿਲੋ ਤੋਂ ਪਾਰ ਵਾਲੀ ਹੈਗੀ ਆ।
ਸੀਮਨ ਇਹਦੇ ਇਹਦਾ ਲਕਸ਼ਮੀ ਡੇਅਰੀ ਫਾਰਮ ਵਾਲੇ ਦਾਰੇ ਦਾ।
ਠੀਕ ਹੈ, ਦਾਰੇ ਤੋਂ ਗੱਭਣ ਦੱਸਿਆ ਮਾਲਕਾਂ ਨੇ। ਤੇ ਜੇਕਰ ਆਪਾਂ ਇਹਦੇ ਲੇਵੇ ਤੇ ਥਣਾਂ ਦੀ ਗੱਲ ਕਰੀਏ, ਵਿੱਥੀ ਬਹੁਤ ਆ, ਸਾਫ਼ ਸੁਥਰੀ ਲੇਵੇ ਦੀ ਹੈ ਹਨਾ। ਠੀਕ ਹੈ, ਤੇ ਪਤਲੇ ਕੁੰਬੜੇ ਦੀ। ਭਾਅ ਇਹਦਾ ਕੀ ਰੱਖਿਆ ਵੇਚਣ ਵਾਲਾ? ਕਿਉਂਕਿ ਜੇ ਤਾਂ ਹੁੰਦਾ ਵੀ ਘਰੇਲੂ M29 ਸੀ, ਮੋਦੀ ਸੀ ਹਨਾ, ਵੇਚਣ ਵਾਲਾ ਮੁੱਲ ਕਰਨਾ ਆਪਾਂ।
ਨਹੀਂ ਨਹੀਂ ਬਾਈ, ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਨਾ, ਬਸ 90,000 ਰੁਪਏ
ਜਾਇਜ਼ ਗੱਲ, ਮਾੜਾ ਮੋਟਾ ਮਾਨਤਾਨ।
ਕਰ ਦਿਆਂਗੇ ਮਾੜਾ ਮੋਟਾ ਵੀ।
ਠੀਕ ਹੈ, ਸੋ 90,000 ਰੁਪਿਆ ਮਾਨਦਾਨ ਹੋ ਜਾਊਗਾ। ਸੋ ਵਪਾਰ ਦਾ ਕੰਮ ਹੈ, ਲਿਆਂਦੀ ਵੀ ਇਹ। ਜੇਕਰ ਇਹੀ ਘਰੋਂ ਜਿੱਥੋਂ ਚੱਲੀ ਆ ਉੱਥੇ ਵੀਰੇ ਭਾਅ ਹੁੰਦੇ 1 ਲੱਖ 30 35 ਦਾ। ਸੋ ਵਿਕਣਾ ਭਾਅ ਸਾਰੀ ਹੁੰਦਾ। ਸੋ ਕਣਕ ਦਾ ਭਾਅ ਜੇ 2275 ਦਾ 75 ਨੂੰ ਵਿਕੂ, ਚਾਹੇ ਜਿੱਥੇ ਮਰਜ਼ੀ ਲੈ ਜਾਓ, 2500 ਨੂੰ ਨਹੀਂ ਵਿਕਦੀ। ਉਹ ਸਿਸਟਮ ਪਲੂਣ ਕੱਟੇ ਦਾ ਭਾਅ ਸਰ ਚੀਜ਼ ਵਿਕਦੀ ਆ। ਪਲੂਣ ਕੱਟੇ ਆਪਾਂ ਨੂੰ ਪਤਾ ਵੀ 10 11 ਕਿਲੋ ਦੁੱਧ ਨਾਰਮਲ ਦਿੰਦਾ, ਕੋਈ ਬਾਹਲੀ ਬਰੀਡ ਜ਼ਿਆਦਾ ਚੰਗੀ ਦਾ ਤਾਂ 14 15 ਜਾਂ ਆਪਣੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ। ਰੇਟ ਇਹਦਾ 90,000 ਰੁਪਇਆ ਦੇਣ ਲੈਣ ਵਾਲਾ। ਕੱਦ ਚੰਗਾ, ਜਿੰਦ ਜਾਣਾ, ਲਿੱਸੀ ਕਿਸੇ ਪਾਸੋਂ ਨਹੀਂ, ਫੁੱਲ ਸਾਈਜ਼ ਆ, ਪਲੀ ਪਲਾਈ ਆ। ਸੋ ਜਿਹੜਾ ਵੀਰ ਇਹਦੇ ਪੇਮੈਂਟ ਲਾਊਗਾ ਆ ਕੇ ਥਣ ਵਗੈਰਾ ਤੁਸੀਂ ਇਕੱਲੇ ਇਹਦੇ ਖਿੱਚਣੇ ਹੈਗੇ ਤੇ ਸਾਫ ਸੁਥਰੇ, ਕਿਸੇ ਪਾਸੇ ਹੱਥ ਧਰਾਣੀ, ਬਟਨ ਵਾਲਾ ਲੇਵਾ, ਬੈਕ ਸਾਈਡ ਤੇ ਬਟਨ ਦੇਖ ਸਕਦੇ ਹੋ।
ਹਾਂ ਬਾਈ, ਤਿਆਰੀ ਹੈ ਤਾਂ ਬਹੁਤ ਸੋਹਣੀ ਕਰੂ।
ਸੋ ਦਿਨ ਕੱਢ ਜੂ ਹਫਤਾ ਲਗਭਗ।
ਆਰਾਮ ਨਾਲ, ਆਰਾਮ ਨਾਲ ਬਾਈ, ਵੱਧ ਭਾਵੇਂ ਲੈ ਜੇ, ਹੁਣ ਮੌਸਮ ਵੀ ਵਧੀਆ ਗਾ ਨਾ।
ਠੀਕ ਹੈ, ਅੱਗੇ 2 ਨੰਬਰ ਤੇ ਵੱਡੀ ਝੋਟੀ ਦੇਖੀ ਜਾਂਦੇ ਆਪਾਂ।
ਹਾਂਜੀ। ਇਹਦਾ ਬਾਈ ਦੂਜਾ ਸੂਆ, ਪਹਿਲੇ ਸੂਏ ਨੂੰ 14 ਲੀਟਰ ਦੁੱਧ, ਬਹੁਤ ਪਲੀ ਆ ਬਾਈ ਇਹ।
ਠੀਕ ਹੈ, ਪਲੀ ਪੁੜੀ ਬਹੁਤ ਜ਼ਿਆਦਾ ਆ। ਠੀਕ ਹੈ, ਹੁਣ ਕਿੰਨੇ ਦਿਨ ਲੈਂਦੀ ਆ?
ਹਜੇ ਇਹਦਾ ਇੱਕ ਹਫ਼ਤਾ ਬਾਕੀ ਹੈ।
ਇੱਕ ਹਫਤਾ ਸੂਣ ਚ ਬਾਕੀ।
ਹਾਂਜੀ, ਬਹੁਤ ਵਧੀਆ ਥਾਣਾ।
ਤੇ ਥਣ ਥੂਣ ਜਮਾ ਗੁੱਲੇ ਵਾਲਾ ਹਨਾ ਜਮਾ। ਇਹਦਾ ਫਿਰ ਵੇਚਣ ਜਿਹੜਾ ਮੁੱਲ
ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਾਂਗੇ, 1,42,000 ਰੁਪਏ ਕਰ ਦਿਆਂਗੇ।
ਮਾਨਤਾਨ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਰਾਜੀ ਸਮੀ ਬੜੀ ਬਹੁਤ ਆ। ਦੂਜਾ ਸੂਆ ਸੂੰਦੀ ਆ, 5-7 ਦਿਨ ਬਾਕੀ ਆ। ਸੋ ਪਿੱਠ ਪੁੱਠ ਦੇ ਬੰਤਰ ਉੱਪਰ ਜਿਹਨੇ ਕਹਿੰਦੇ ਪੰਜਾਬੀ ਚ ਮੰਜਾ ਰਹਿੰਦਾ, ਮੰਜਾ ਰਹਿੰਦਾ ਝੋਟੀ ਦੇ। ਰਾਜੀ ਸਮੀ ਬਲੀ ਵੀ ਕਿਸੇ ਪਾਸੋਂ ਲਿੱਸੀ ਨਾਮੀ।
ਸੋ ਮੂੰਹ ਮੱਥਾ ਦੇਖੋ ਇਹਦਾ, ਕੁੰਡਾ ਸਿੰਗ ਆ, ਦੂਜਾ ਸੂਆ, ਸਾਈਜ਼ ਫੁੱਲ ਆ। 14 ਕੁ ਲੀਟਰ ਦੱਸਦੇ ਆ ਪਲੂਣ ਦਾ ਦੁੱਧ ਪਾਇਆ ਵਾ ਇਹਦਾ। ਤੇ ਐਤਕੀ ਅੰਦਾਜ਼ਾ ਲਾਈਏ ਆਪਾਂ ਦੁੱਧ ਕਿੱਥੇ ਕੁ ਪਾ ਦੂਗੀ ਇਹ?
ਬਾਈ ਜਿਹੜੇ ਹਿਸਾਬ ਨਾਲ ਹੁਣ ਪਲੂਣ ਨੇ ਕੱਢਿਆ, ਆਪਾਂ ਬਾਹਲਾ ਐਵੇਂ ਕੋਈ 20 22 ਨਹੀਂ ਕਹਿੰਦੇ, 17 18 ਕਿਲੋ ਦੁੱਧ ਤਾਂ ਦੇਣਾ ਚਾਹੀਦਾ। ਹੁਣ ਐਡੀ ਮੱਝ ਨਾ ਦਊ ਯਾਰ ਫਿਰ ਤਾਂ ਫਿਰ
ਕਹਿੰਦਾ ਬਾ 15 16 ਕਿਲੋ ਵਾਲੀ ਮੈਂਹ ਹੈਗੀ ਆ।
ਆਰਾਮ ਨਾਲ ਬਾਈ, ਆਰਾਮ।
ਤੇ ਤੀਜੇ ਨੰਬਰ ਤੇ ਆਪਣੀ ਬੈੜ ਦੇਖੀ ਨੇ ਗੱਭਣ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਬਾਈ ਰੀਜਨਲ ਤੀਜਾ ਸੂਆ।
ਤੀਜਾ ਸੂਆ, ਕਿਆ ਕੁ ਦਿਨ ਲੈਂਦੀ ਆ?
ਮੇਰੇ ਹਜੇ 20 ਤਰੀਕ ਨੂੰ ਦਿਨ ਪੂਰੇ ਹੋਏ, ਅੱਜ 6 ਤਰੀਕ ਹੋ ਗਈ।
20 ਤਰੀਕ ਨੂੰ ਦਿਨ ਪੂਰੇ। ਕਿੰਨਾ ਕਿੰਨਾ ਕੁ ਦੁੱਧ ਪਾਇਆ ਦੱਸਿਆ ਇਹਦਾ?
ਦੁੱਧ 22 ਲੀਟਰ ਇਹਨੇ ਪਾਇਆ ਵਾ ਦੂਜੇ ਸੂਏ।
ਦੂਜੇ ਸੂਏ।
ਹਾਂਜੀ,
ਕਹਿੰਦਾ ਭਾਵ ਐਤਕੀ ਮੰਨ ਕੇ ਚੱਲੇ ਵੀ 22 23 ਤੋਂ ਪਾਰ ਵਾਲੀ ਹੈਗੀ ਆ।
25 ਤੋਂ ਟੱਪੂਗੀ ਬਾਈ।
ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਨਾ ਬਸ 85,000 ਰੁਪਏ ਕਰ ਦਿਆਂਗੇ।
ਕਿੰਨਾ? ਮਾਨਤਾਨ ਠੀਕ ਹੈ। ਸੋ 85,000 ਦੇ ਵਿੱਚੋਂ ਨਰਮ ਹੋ ਜੂਗੀ ਬੈੜ, ਤੀਜਾ ਸੂਆ ਸੁੰਦੀ ਆ।
ਪਹਿਲਾਂ ਬਹੁਤ ਮੰਨਦੇ ਬਾਈ ਬੈਠ।
ਠੀਕ ਹੈ, 21 22 ਲੀਟਰ ਦੁੱਧ ਦੂਜੇ ਸੂਏ ਪਾਇਆ ਹੋਇਆ। ਇਸ ਵਾਰ ਅੰਦਾਜ਼ਾ ਲਾ ਕੇ ਚੱਲੇ ਵੀ ਚੰਗੀ ਕੇਅਰ ਕਰਾਂਗੇ ਤਾਂ ਆਪਾਂ 24 10 ਪਾਸੇ ਚ ਪਾ ਦੇਣਾ, ਥੋੜਾ ਪੱਕਾ ਜਿਹਾ ਮੰਨਦੀ ਹੈ ਹਨਾ।
ਹਾਂ, ਮੰਨਿਆ ਵਾ ਮਾੜਾ ਜਿਹਾ ਆ ਨੌ ਫੜਿਆ ਵਾ
ਠੀਕ ਹੈ, ਤੇ ਬਾਕੀ ਲੇਵਾ ਫਿੱਟ ਫਾੜਾ ਪੂਰਾ ਫਿਟਿੰਗ ਵਾਲਾ ਸੋਹਣਾ ਸਾਫ ਸੁਥਰਾ।
ਲੇਵਾ ਦਾ ਬਾਈ, ਬਹੁਤ ਤਿਆਰੀ ਕਰਨੀ ਆ।
ਸੋ ਆਹ ਦੇਖੋ ਨੌ ਲਾਉਣ ਵਾਲੇ ਇਹਦੇ ਹਨਾ। ਸੋ ਨੌ ਲਾਉਣ ਵਾਲੇ ਉਹਦਾ ਕਰਕੇ ਕਰਦੀ ਆ।
ਹਾਂ, ਅੱਜ ਲਾਹਾ
ਸੋ ਕੱਦ ਕਾਠ ਚੰਗਾ, ਰਾਜੀ ਸੰਮੀ ਬੜੀ ਵੀ। ਤਿੰਨ ਨਗ ਦਿਖਾਤੇ ਗੱਬਣ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।